ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਖੜੇ ਹਾਂ ਪਿੰਡ ਮੂਸੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੋਪੀ ਉਹਨਾਂ ਦੇ ਕੋਲ ਦੋਸਤੋ ਅੱਜ ਆਪਣੀ ਵਿਜ਼ਿਟ ਆ ਤੇ ਪਿੰਡ ਮੂਸੇ ਤੁਸੀਂ ਪਹੁੰਚ ਕਰਨੀ ਆ, ਠੀਕ ਆ ਜੀ। ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ। ਜ਼ਿਆਦਾਤਰ ਜਿਹੜੇ ਨਗ ਆ ਦੋਸਤੋ, ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾਈਆਂ ਨੇ, ਗਾਵਾਂ ਹੀ ਵਹਿੜਾਂ ਹੀ ਵੇਖਣ ਦੇ ਵਿੱਚ ਮਿਲਦੀਆਂ ਨੇ, ਠੀਕ ਆ ਜੀ। ਸੋ ਪਸ਼ੂ ਵਪਾਰ ਦਾ ਕੰਮ ਆ ਤੇ ਅੱਜ ਇਸ ਕਵਰੇਜ ਵਿੱਚ ਟੋਟਲ ਤੁਹਾਨੂੰ 4 ਪਸ਼ੂ ਦਿਖਾਉਣੇ ਆ, ਚਾਰੇ ਵਹਿੜਾਂ। ਇੱਕ ਵਹਿੜ ਸੂਈ ਸਵਾਈ ਦਿਖਾ ਦਾਂਗੇ ਕਿੰਨਾ ਮਿਲਕ ਆ, ਕੀ ਰੇਟ ਭਾਅ ਪੜਤਾ, ਤੇ ਤਿੰਨ ਵਹਿੜਾਂ ਜਿਹੜੀਆਂ ਗੱਭਣ ਤਿਆਰ ਬਰ ਤਿਆਰ ਨੇ ਤੁਹਾਨੂੰ ਦਿਖਾਵਾਂਗੇ, ਜਿਹੜੀਆਂ ਅੱਗੇ ਦੋਸਤੋ ਕੋਈ ਹਫਤੇ ਹਫਤੇ 8 10 10 ਦਿਨਾਂ ਦੇ ਦੌਰਾਨ ਸੂੰਦੀਆਂ ਨੇ। ਸੋ ਪੂਰੀ ਡਿਟੇਲ ਆਪਾਂ ਲੈ ਲਾਂਗੇ। ਅੱਜ ਤਰੀਕ 2 ਮਈ ਹੈ ਦੋਸਤੋ ਤੇ ਸਮਾਂ ਕੋਈ ਸ਼ਾਮ ਦੇ 6 ਵਜੇ ਦਾ। ਸੋ ਬਾਕੀ ਜਿੰਨੇ ਨਗ ਦਿਖਾਵਾਂਗੇ ਇਹਨਾਂ ਦੀ ਨਿਰਖ ਪਰਖਾ ਤਸੱਲੀ ਆ ਦੋਸਤੋ ਤੁਸੀਂ ਘਰ ਆਣ ਕੇ ਕਰਿਓ, ਠੀਕ ਹੈ ਜੀ। ਗੱਭਣ ਪਸ਼ੂ ਕੋਈ ਭਰਾ ਖੜਦਾ ਤੇ ਬਿਲਕੁਲ ਜਿਹੜਾ ਦੋਸਤੋ ਚੌਂ ਥਣਾਂ ਦੀ ਤਿੱਪ ਕੇ ਭਰਾ ਕੇ ਤਸੱਲੀ ਆ ਉਹ ਜ਼ਰੂਰ ਯਕੀਨੀ ਬਣਾ ਲਈ ਜਾਵੇ। ਤੇ ਸੂਏ ਸਵਾਏ ਨਗ ਨੂੰ ਆਪਾਂ ਹਰ ਵਾਰ ਕਹਿੰਦੇ ਆ ਵੀ ਦੋ ਟਾਈਮ ਚੋ ਕੇ ਆਪਣੀ ਤਸੱਲੀ ਆ ਉਹ ਜ਼ਰੂਰ ਯਕੀਨੀ ਬਣਾ ਲਈ ਜਾਵੇ, ਠੀਕ ਹੈ ਜੀ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਗੋਪੀ ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਕੀ ਹਾਲ, ਠੀਕ ਠਾਕ?
ਬੜੇ ਵਧੀਆ ਗੋਪੀ ਭਰਾ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਮਾਲਕ ਦੀ।
ਠੀਕ ਠਾਕ ਹੈ ਜੀ।
ਹਾਂਜੀ।
ਅੱਛਾ ਗੋਪੀ ਵੀਰ, ਅੱਜ ਐਨੀਮਲ ਆਪਣੇ ਕੋਲ ਵੈਸੇ 4 ਵਿਕਾਊ ਆ ਜੀ?
ਹਾਂਜੀ, 4 ਵਿਕਾਊਗਾ।
ਤੇ ਤਿੰਨ ਵੈੜਾਂ ਗੱਭਣ, ਇੱਕ ਸੂਈ ਹੈ?
ਹਾਂਜੀ, ਇੱਕ ਸੂਈ ਆ, ਤਿੰਨ ਗੱਭਣਾਂ ਵੈੜਾਂ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਜਿਹੜੀਆਂ ਗੱਭਣ ਵੈਸੇ ਲੈਂਦੀਆਂ 8-8 7-7 ਦਿਨ ਹਜੇ?
ਹਾਂਜੀ ਹਾਂਜੀ, 9-9 ਤਰੀਕ ਨੂੰ ਦਿਨ ਪੂਰੇ ਹੁੰਦੇ ਆ। ਇੱਕ ਦੇ ਹੁੰਦੇ 8 ਤਰੀਕ ਨੂੰ ਪੂਰੇ ਦਿਨ, ਇੱਕ ਦੇ ਹੁੰਦੇ 9 ਤਰੀਕ ਨੂੰ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਤੇ ਉਹਦੇ ਹੁੰਦੇ ਆ, ਤੇ ਅੱਜ ਹੈਗੀ ਆ 2 ਤਰੀਕ ਆ।
ਆਹ ਇੱਕ ਜਰਸੀ ਚ ਆ ਗਈ ਹੈ।
ਹਾਂਜੀ, ਉਹਦੇ 4 ਤਰੀਕ ਨੂੰ ਦਿਨ ਪੂਰੇ ਹੁੰਦੇ ਗਾਂ ਦੇ। ਹਾਂਜੀ, ਜਰਸੀ ਕ੍ਰਾਸ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਇੱਕ ਕ੍ਰੋਸ ਅੰਗ ਦੇ ਵਿੱਚ ਜਰਸੀ ਹੈ, ਚੰਗੀ ਸੋਹਣੇ ਕੱਦ ਕਾਠ ਦੀ ਮਾਲਕਣ ਆ, ਉਹ ਆਪਾਂ ਤੁਹਾਨੂੰ ਲਾਸਟ ਵਿੱਚ ਦਿਖਾਵਾਂਗੇ।
ਹਾਂਜੀ।
ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ। ਸ਼ੁਰੂਆਤ ਜਿਹੜੀ ਆ, ਇੱਕ ਨਗ ਜਿਹੜਾ ਬਿਲਕੁਲ ਸੂਇਆ ਸਵਾਇਆ ਦੁੱਧ ਤੇ ਚੱਲਣ ਦੀ ਵਹਿੜ, ਇਹਦੇ ਤੋਂ ਆਪਾਂ ਕਰ ਲੈਂਦੇ ਆ। ਤੇ ਗੋਪੀ ਵੀਰ ਪਾ ਦਈਏ ਚਾਨਣਾ, ਸੂਆ ਕਿੰਨਵਾਂ ਸੂਈ ਆ?
ਇਹ ਦੂਜਾ ਸੂਆ ਸੂਈ ਭਾਜੀ ਵੈੜ। ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਦੂਜਾ ਸੂਆ ਸੂਈ ਹੈ, ਠੀਕ ਹੈ। ਦੁੱਧ ਹੁਣ ਕਿੰਨੇ ਕੁ ਤੇ ਆ ਗਈ?
ਇਹ ਭਾਈ 13 ਕਿਲੋ ਦੇ ਦੁੱਧ ਆ।
13 ਕੁ ਕਿਲੋ।
ਹਾਂਜੀ, ਆਪਾਂ 14 ਕਹਿ ਦਈਏ, 15 ਕਹਿ ਦਈਏ, ਐਵੇਂ ਝੂਠ ਮਾਰੀ ਆ ਨਾ, ਜਿਹੜਾ ਹਾਜ਼ਰ ਦੁੱਧ 13 ਕਿਲੋ ਹੋਊਗਾ ਹੁਣ।
ਹਾਂ,
ਹਾਂਜੀ ਹਾਂਜੀ,
13 ਕੁ ਕਿਲੋ। ਵੈਸੇ ਇੰਨਾ ਕੁ ਨਾਰਮਲ ਚੋਂਦੀ ਰਹੂਗੀ 13 ਕੁ।
13 ਚਵਾਉਣ ਦਈ ਹੋਣਾ, ਵਧੂਗੀ ਘਟੂਗੀ ਨਾ, ਆਪਣੇ ਸੁੱਕੇ ਤੂੜੀ ਤੇ ਚੋਣ ਜੇ।
ਹਾਂ
ਹਾਂਜੀ, ਪੱਠਾ ਪੁੱਠਾ ਤੁਹਾਨੂੰ ਪਤਾ ਹਰਿਆ ਕਰਾਂ ਖਤਮ ਹੋ ਜਾਂਦਾ ਕਰਾਂ।
ਠੀਕ ਹੈ, ਠੀਕ ਹੈ। ਹਾਂ ਹਾਂ। ਲਓ ਦੋਸਤੋ, ਮਗਰ ਵੱਛਾ ਆ ਗਿਆ ਇਹਦੇ।
ਹਾਂਜੀ ਹਾਂਜੀ, ਵੱਛਾ ਭਾਜੀ।
ਲਓ ਜੀ, ਮਗਰ ਵੱਛਾ, ਠੀਕ ਆ।
ਹਾਂਜੀ
ਸੋ 13 ਕਿਲੋ ਦੋਸਤੋ ਜਿਹੜਾ ਕਿਸੇ ਵੀਰ ਨੇ ਚੋ ਕੇ ਇੱਥੋਂ ਤਸੱਲੀ ਕਰਕੇ ਲਿਜਾਣੀ, ਉਹ 13 ਕਿਲੋ ਦੁੱਧ ਆ। ਅੱਗੇ ਵਧਾਉਣਾ ਘਟਾਉਣਾ ਦੋਸਤੋ ਸੇਵਾ ਤੇ ਨਿਰਭਰ ਕਰਦਾ, ਚੰਗੀ ਸੇਵਾ ਕਰ ਲਓਗੇ ਵੱਧ ਜੂਗੀ ਕਰਮਾਂ ਵਾਲੀ।
ਹਾਂਜੀ,
ਤੇ ਕੱਦ ਕਾਠ ਜਿਹੜਾ ਮੀਡੀਅਮ ਤੋਂ ਪਲੱਸ ਹਾਈਟ ਆ, ਉੱਚੀ ਹਾਈਟ ਆ, ਠੀਕ ਆ। ਤੇ ਰੰਗ ਪ੍ਰਿੰਟ ਬਿਲਕੁਲ ਡੱਬੀ ਆ, ਜਿਹੋ ਜਿਹੀਆਂ ਆਪਾਂ ਨਾਰਮਲ ਇੱਕ HF breed ਦੇ ਵਿੱਚ ਵਹਿੜਾਂ ਦੇਖਦੇ ਆ। ਲਿਆਓ ਵੀਰ ਗੋਪੀ, ਖੋਲ ਕੇ ਤੋਰ ਕੇ ਦਿਖਾਈਏ। ਸੋ ਬਾਕੀ ਚੋਣ ਜਾਣ ਅਗਲੇ ਪਿਛਲੇ ਥਣਾਂ ਦੀ ਸਾਫ ਸੁਥਰੀ।
ਓਕੇ ਓਕੇ ਭਾਜੀ, ਕੋਈ ਭੂਰ ਨਹੀਂ, ਛੱਟਾ ਨਹੀਂ, ਪੋਲੀ ਹੋਊ ਚੋਣ ਚ, ਜਿਹੜੀ ਗੱਲ ਆਪਾਂ ਪਹਿਲਾਂ ਦੱਸਾਂਗੇ।
ਲਓ ਜੀ, ਉਹ ਦੋਸਤੋ ਚੋਣ ਚਾਣ ਸਾਫ ਸੁਥਰੀ ਆ। ਵੈਸੇ 13 ਕੁ ਲੀਟਰ ਦੀ ਹੁਣ ਕਪੈਸਿਟੀ ਇਹਦੇ ਥੱਲੇ ਆ, ਠੀਕ ਆ ਜੀ। 13 ਕੁ ਲੀਟਰ ਮਿਲਕ ਇਸ ਟਾਈਮ ਹਾਜ਼ਰ।
ਦਿਖਾ ਦਿਓ ਭਾਈ।
ਹਾਂ,
ਠੰਡੀ ਠੰਡੀ ਵਰੀ ਭਾਜੀ, ਜਿੱਦਾਂ ਮਰਜ਼ੀ ਹੱਥ ਫੇਰੀ ਜਾਓ।
ਹਾਂ ਹਾਂ ਲਓ ਜੀ, ਸੋ ਠੰਡੀ ਆ, ਸੀਲ ਸਲੱਗ ਪੂਰੀ ਹੈ, ਠੀਕ ਆ।
ਹਾਂਜੀ ਹਾਂਜੀ।
ਤਾਂ 13 ਕਿਲੋ ਦੁੱਧ ਆ। ਤੇ ਗੋਪੀ ਕੀ ਮੁੱਲ ਕਰਦਾ ਵੀਰ, ਲੈਣ ਦੇਣ ਕੀ ਰਹੂਗਾ ਇਹਦਾ?
ਇਹਦਾ ਛੋਟਾ ਜਿਹਾ ਭਾਜੀ ਮੁੱਲ ਰੱਖਿਆ ਆਪਾਂ ਯਾਰ ਕਿ ਛੋਟੇ ਛੋਟੇ ਮੁੱਲ ਜਾਇਜ਼ ਜਾਇਜ਼ ਕਰਾਂਗੇ ਭਾਜੀ ਆਪਾਂ।
ਆ ਬਿਲਕੁਲ ਨਹੀਂ, ਜਾਇਜ਼ ਜਾਇਜ਼ ਰੇਟ ਤੇ ਬਸ ਬਸ ਬਸ, ਨਹੀਂ ਜਾਇਜ਼ ਦੇਈਏ ਜਿੰਨੇ ਦਿੱਤੇ ਜਾਂਦੇ ਆ ਕਿ
ਅੱਗੇ ਵੀ ਜਾਇਜ਼ ਕਰੀਦਾ, ਆਪਣੇ ਅਗਲੇ ਦਿਨ ਹੀ ਮਾਲ ਸਾਰਾ ਵਿਕ ਜਾਂਦਾ ਭਾਜੀ, ਜਿੰਨਾ ਵੀ ਕਰੀਦਾ ਵਾ। ਹਾਂਜੀ, ਇਹ ਆ ਭਾਜੀ 45,000 ਕਰਦੇ ਆ।
ਆ।
ਹਾਂਜੀ
ਲੈਣ ਦੇਣ ਹਾਂ ਨਾ ਕੀ ਹੋਊਗੀ?
ਭਾਜੀ, ਹਾਂ ਨਾ 40,000 ਦੀ ਦੇ ਦਾਂਗੇ।
40 ਜੀ,
ਹਾਂਜੀ, ਕੋਈ ਵੀਰ ਦੂਰੋਂ ਆਊਗਾ ਹੋਰ ਮਾਨ ਤਾਨ ਕਰਾਂਗੇ ਵੀਰ ਜੀ ਇਹਦਾ ਆਪਾਂ।
ਠੀਕ ਆ ਜੀ।
ਹਾਂਜੀ
ਲਓ ਜੀ, 40,000 ਇਹਦਾ ਲੈਣ ਦੇਣਾ ਦੋਸਤੋ, ਵਿੱਚੋਂ ਹੋਰ ਮਾਨਤਾਨ ਹੋ ਜਾਊਗਾ ਮੌਕੇ ਤੇ।
ਹਾਂਜੀ
ਸੋ ਕੋਈ ਵੀਰ ਆਪਦੀ ਸਮਝ ਨਾਲ ਵੀ ਤੁਸੀਂ ਪੈਸੇ ਲਾ ਸਕਦੇ ਜੇ। ਬਾਕੀ 13 ਲੀਟਰ ਹੁਣ ਇਹਦੇ ਥੱਲੇ ਜਿਹੜਾ ਬਿਲਕੁਲ ਹਾਜ਼ਰ ਆ। ਆਹ ਥਣ ਜੇ, ਠੀਕ ਆ, ਚਾਰੇ ਥਣ ਆ, ਸਪੇਸ ਇੱਕੋ ਜਿਹਾ ਸਾਈਜ਼, ਠੀਕ ਆ, ਤੇ 40,000 ਚ ਛੋਟ ਛੱਪਾ। ਅੱਛਾ, ਤੇ ਅੱਗੇ ਆਪਣੇ ਕੋਲ ਜਿਹੜੀ ਸੈਕਿੰਡ ਨੰਬਰ ਤੇ ਆ ਗਈ ਕ੍ਰੋਸ ਸਾਹੀਵਾਲ ਦੇ ਵਿੱਚ।
ਹਾਂਜੀ ਹਾਂਜੀ, ਇਹ ਵੀ ਬੜੀ ਠੰਡੀ ਠੁੰਡੀ ਭਾਜੀ ਵੱਛੀ।
ਅੱਛਾ ਜੀ,
ਹਾਂਜੀ, ਜਿੱਦਾਂ ਮਰਜ਼ੀ ਹੱਥ ਫੇਰੀ ਜਾਓ।
ਹਾਂ ਹਾਂ, ਆਹ ਲਓ ਜੀ।
ਹਾਂਜੀ, ਵੇ ਆਹ ਲੋ ਥਣ ਭਾਜੀ,
ਆ ਮਗਰ ਦੋ ਬੱਚੇ ਜੇ ਲੱਗੇ ਹਨਾ।
ਉਦਾਂ ਹੀ ਆ ਭਾਜੀ, ਉਦਾਂ ਹੀ ਉਸ ਸਰੂ ਦੋ ਲੱਗੇ ਛੋਟੇ ਛੋਟੇ।
ਲਓ ਜੀ, ਇਹ ਦਿਨ ਕਿੰਨੇ ਕੁ ਲੈਂਦੀ ਹਜੇ?
ਇਹ ਭਾਜੀ 9 ਤਰੀਕ ਨੂੰ ਦਿਨ ਪੂਰੇ ਹੁੰਦੇ ਜੇ ਇਹਦੇ।
9 ਤਰੀਕ ਨੂੰ।
ਹਾਂਜੀ ਹਾਂਜੀ ਭਾਜੀ ਦੂਜਾ।
ਸੂਆ ਇਹ ਕਿੰਨਵਾਂ? ਦੂਜਾ ਸੂਆ, 9 ਇਸੇ ਮਈ ਨੂੰ।
ਹਾਂਜੀ ਹਾਂਜੀ ਹਾਂਜੀ
ਠੀਕ ਆ, ਦਿਨ ਪਰ ਪਏ ਹਜੇ ਹਨਾ, ਬਾਕੀ ਉੱਪਰ ਵੀ ਲੈ ਕੇ ਜਾ ਸਕਦੀ ਕੋਈ 2 ਦਿਨ।
ਹਾਂਜੀ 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 ਹਾਂਜੀ, ਖੜ ਸਕਦੀ ਇੱਕ ਦੋ ਦਿਨ ਰਾਜੀ ਆ ਵੱਛੀ, ਉੱਤੇ ਵੀ ਖੜ ਸਕਦੀ ਦੇਣਾ।
ਹਾਂ ਠੀਕ ਆ ਜੀ।
ਹਾਂਜੀ ਹਾਂਜੀ,
ਲੈ ਵੀਰ ਗੋਪੀ ਇਹ ਵੀ ਖੋਲ ਲਾ। ਲਓ ਦੋਸਤੋ, ਸੈਕਿੰਡ ਟਾਈਮਰ ਆ, ਦੂਜਾ ਸੂਆ ਸੂਣ ਵਾਲੀ ਆ, ਠੀਕ ਆ। ਤੇ ਦਿਨ ਤਕਰੀਬਨ ਹਜੇ 9 ਮਈ ਨੂੰ ਦਿਨ ਪੂਰੇ ਆ, ਇੱਕ ਅੱਧਾ ਦਿਨ 2 ਦਿਨ ਉੱਪਰ ਵੀ ਲੈ ਕੇ ਜਾ ਸਕਦੀ ਆ। ਬਾਕੀ ਪਲੀ ਸੰਭੀ ਤੁਸੀਂ ਆ ਵੇਖ ਕੇ ਆਪ ਹੀ ਚੈੱਕ ਕਰ ਲਓ, ਠੀਕ ਆ। ਹਾਈਟ ਵੀ ਚੰਗੀ ਆ, ਮੀਡੀਅਮ ਹਾਈਟ ਦੇ ਵਿੱਚ ਤੁਸੀਂ ਰੱਖ ਲਿਓ, ਠੀਕ ਆ। ਬਾਕੀ ਵਜਨ ਪੂਰਾ, ਵਜਨ ਪੂਰਾ, ਥਣ ਥੁਣ ਸਪੇਸ ਚੰਗੀ ਆ, ਸਾਈਜ਼ ਚੰਗਾ ਥਣਾਂ ਦਾ, ਠੀਕ ਆ।
ਠੰਡੀ ਵਰੀ ਭਾਜੀ, ਇੱਧਰ ਦੇਖੋ, ਕਿੱਥੇ ਮਰਜ਼ੀ ਖਿਲਾਰ ਲਓ, ਇੱਧਰ ਦੇਖੋ,
ਹਾਂ ਆ ਲਓ ਜੀ, ਠੀਕ ਆ, ਠੀਕ ਆ। ਸੋ ਘੱਟੋ ਘੱਟ ਦੋਸਤੋ 10 ਤੋਂ 11 ਦਿਨ, 11 ਕੁ ਦਿਨ ਮੰਨ ਕੇ ਕੋਈ ਭਰਾ ਸੌਦਾ ਕਰ ਲੇ। ਸਮਾਂ ਇੰਨਾ ਕੁ ਲੈਂਦੀ ਆ ਜੇ, ਵੈਸੇ ਢਿੱਲਾਂ ਢੁੱਲਾਂ ਕਾਫੀ ਆ ਤੇ
ਢਿੱਲਾਂ ਕਾਫੀ ਹੈ ਜੀ ਭਾਜੀ।
ਠੀਕ ਆ। ਸੋ ਕ੍ਰੋਸ ਅੰਗ ਦੇ ਵਿੱਚ ਆ। ਤੇ ਕੀ ਇਹਦਾ ਮੁੱਲ ਰਹੂਗਾ ਗੋਪੀ ਭਾਈ, ਕੀ ਇਹਦਾ ਕੀ ਕਰਦੇ?
ਭਾਜੀ ਇਹਦਾ 60,000 ਕਰਦੇ ਮੁੱਲ।
60 ਵੀ ਦੇ ਦਈਏ ਮੈਂ ਨਾ ਬਿਲਕੁਲ ਜਾਇਜ਼ ਜਾਇਜ਼
ਹਾਂਜੀ, 56,000 ਦੀ ਭਾਜੀ ਦੇ ਦਾਂਗੇ,
56 ਦੀ।
ਹੋਰ ਛੱਡ ਦਾਂਗੇ 55,000 ਦੀ ਦੇ ਦਾਂਗੇ ਭਾਜੀ ਯਾਰ।
ਲਓ ਜੀ, 55,000 ਦੀ ਵੀ ਗੋਪੀਆਂ ਦਾ ਵੀ ਦੇ ਦਿਆਂ, ਵੀ ਦੇ ਦਿਆਂਗੇ ਹਾਂ ਨਾ ਜਿਹੜੀ 55,000, ਠੀਕ ਹੈ ਜੀ।
ਗਰਮੀ ਦੇ ਭਾਜੀ ਚੱਲਣ ਵਾਲੀਆਂ ਗਾਵਾਂ ਜਿਹੜੀਆਂ ਅਰਕੀ ਲੈਂਦੀਆਂ ਆਪਾਂ ਚੌਵੇਂ ਗਾਵਾਂ।
ਹਾਂ ਠੀਕ ਆ। ਸੋ ਥੋੜਾ ਜਿਹਾ ਇੱਕ ਵਾਰੀ ਤੁਹਾਨੂੰ ਥਣ ਆਪਾਂ ਹੋਰ ਨੇੜੇ ਤੋਂ ਦਿਖਾ ਦਈਏ, ਠੀਕ ਆ ਜੀ।
ਹਾਂਜੀ,
ਨਾ ਲਓ ਜੀ, ਬਾਕੀ ਹੈ ਵੀ ਪੂਰੀ ਠੰਡੀ ਆ, ਠੰਡੀ ਧੀਰੀ ਆ, ਸੀਲ ਸਲੱਗ।
ਹਾਂਜੀ ਹਾਂਜੀ।
ਤੇ ਅੱਗੇ ਆਪਣੇ ਕੋਲ ਜਿਹੜੀ ਆ ਗਈ ਬੈਡ ਗੋਪੀ ਦੂਜੇ, ਇਹ ਸੂਣੀ ਹੈ ਕਿ ਗੱਭਣ ਹੈ ਨਾ?
ਇਹ ਵੀ ਭਾਜੀ ਦੂਜੇ ਸੂਏ ਸੂਈ ਵੱਛੀ। ਨਹੀਂ ਨਹੀਂ, ਸੂਣ ਵਾਲੀ ਗੱਬਣ ਵੱਛੀ ਭਾਜੀ, ਗੱਬਣ ਗੱਬਣ।
ਹਾਂ, ਗੱਭਣ ਹੈ।
ਹਾਂਜੀ, ਗੱਬਣ ਵੱਛੀ ਭਾਜੀ।
ਠੀਕ ਆ। ਇਹ ਤਾਂ ਦਿਨ ਕੋਈ ਪੁੱਛਿਆ ਪਿੱਛੋਂ ਕਿੰਨੇ ਕੁ?
ਹਾਂਜੀ ਹਾਂਜੀ, ਪੁੱਛਿਆ ਭਾਈ, ਉਹ ਕਹਿੰਦੇ ਸੀ 10 ਤਰੀਕ ਨੂੰ ਆੜੀ ਨੂੰ ਪੂਰੇ ਹੁੰਦੇ ਆ, ਆੜੀ ਨੂੰ।
ਠੀਕ ਆ ਜੀ, ਠੀਕ ਆ।
ਹਾਂਜੀ,
ਲਓ ਦੋਸਤੋ, ਵੈਸੇ ਕੋਈ ਇੱਕ ਅੱਧਾ ਦਿਨ ਦਾ ਐਸਟੀਮੇਟ ਵੱਧ ਹੀ ਤੁਸੀਂ ਰੱਖਿਓ, ਠੀਕ ਆ ਜੀ।
ਇੱਕ ਹਫ਼ਤਾ ਲੈ ਜਾਣਾ ਵੱਛੀ ਨੇ।
ਕੋਈ ਇੱਕ ਅੱਧਾ ਦਿਨ ਵੱਧ ਹੀ ਐਸਟੀਮੇਟ, ਵੈਸੇ ਬੰਨਾ ਸ਼ੁਰੂ ਹੋਈ ਹੈ ਜੇ।
ਹਾਂਜੀ
ਆ ਤੁਸੀਂ ਵੇਖੋ, ਕੋਈ 8 ਤੋਂ 10 ਕੁ ਦਿਨ ਹਜੇ ਪਿਆ ਹੈ ਸਮਾਂ, ਠੀਕ ਆ।
ਹਾਂਜੀ,
ਥਣ ਲੰਮਾ ਪੂਰਾ, ਹੱਥੀ ਚਵਾਈ ਵਾਲਾ ਥਣ, ਕੋਈ ਇਹ ਨਾ ਵੀ ਰੱਖੇ ਵੀ ਥਣ ਛੋਟੇ ਆ, ਪੂਰੇ ਹੱਥੀ ਚਵਾਈ ਵਾਲੇ ਥਣ, ਲੰਬੇ ਥਣ ਆ। ਠੀਕ ਹੈ ਜੀ। ਲੈ ਵੀ ਗੋਪੀ ਵੀਰੇ ਵੀ ਖੋਲ ਲਾ, ਤੋਰ ਦਈਏ ਇੱਧਰ। ਸੋ ਦੂਜਾ ਸੂਆ ਦੋਸਤੋ, ਸੈਕਿੰਡ ਟਾਈਮਰ ਆ ਇਹ ਵੀ ਵੈੜ, ਤੇ ਦਿਨ ਤਕਰੀਬਨ ਇਹਦੇ ਵੀ ਕੋਈ 8 ਤੋਂ 10, 10 ਕੁ ਦਿਨ ਮੰਨ ਕੇ ਕੋਈ ਵੀਰ ਸੌਦਾ ਕਰੇ, ਠੀਕ ਆ। 8 ਤੋਂ 10 ਕੁ ਦਿਨ ਵੈਸੇ ਲੈਂਦੀ ਆ। ਰੰਗ ਪ੍ਰਿੰਟ ਤੁਸੀਂ ਵੇਖੋ, ਬਿਲਕੁਲ ਬਲੈਕ ਰੰਗ ਦੇ ਵਿੱਚ, ਕੁਝ ਕੁ ਸਪੋਰਟ ਜਿਹੜੇ ਹੈਗੇ ਆ ਹਵਾਨੇ ਲੇਵੇ ਤੇ ਪੇਟ ਤੇ ਬਿਲਕੁਲ ਥੱਲੜੇ ਪਾਸੇ।
ਠੰਡੀ ਠੰਡੀ ਵਰੀ ਭਾਜੀ, ਭਾਵੇਂ ਜਿੱਥੇ ਮਰਜ਼ੀ ਖਿਲਾਰ ਕੇ ਬਹਿ ਜਾਓ। ਇਧਰ ਦੇਖੋ,
ਠੀਕ ਹੈ ਜੀ। ਅੱਛਾ, ਤੇ ਗੋਪੀ ਇਹਦੀ ਫਿਰ ਮੰਗ ਕੀ ਕਰਦਾ ਵੀਰ?
ਇਹਦੀ ਭਾਜੀ 56,000 ਕਰਦੇ ਆ।
ਹਾਂ, ਪੰਜਾਂ ਚ ਛੋਟ ਛੱਪਾ
ਹਾਂਜੀ, 52,000 ਦੀ ਦੇ ਦਾਂਗੇ ਭਾਜੀ, ਹੋਰ 2000 ਛੱਡ ਦਾਂਗੇ ਭਾਜੀ, 50,000 ਦੀ ਵੱਛੀ ਦੇ ਦਾਂਗੇ ਆਪਾਂ।
ਕਸਰਾ ਕੁਸਰਾ ਕੱਢ ਕੇ ਸਾਰੀਆਂ 50 ਦੀ।
ਹਾਂਜੀ,
ਲਓ ਜੀ, 50,000 ਦੀ ਦੋਸਤੋ ਇਹ ਤੀਸਰੇ ਨੰਬਰ ਤੇ, ਠੀਕ ਹੈ ਜੀ। ਤੀਜੇ ਨੰਬਰ ਤੇ ਵੇਰਵਾ ਪਾ ਦਿੰਦੇ ਆ 50,000 ਦੀ।
ਜਿੱਦਾਂ ਮਰਜ਼ੀ ਭਾਜੀ, ਗਰਮੀ ਵੱਜੀ ਰਵੇ, ਕੋਈ ਚੱਕਰ ਹੀ ਨਹੀਂ, ਉਹ ਜਿਹਾ ਚੱਕਰ।
ਹਾਂ, ਕ੍ਰੋਸ ਆ, ਕ੍ਰੋਸ ਪਾਣੀ ਸਾਰੀਆਂ ਰੱਖਦੀਆਂ ਤੇ ਕ੍ਰੋਸ ਅੰਗ ਦੇ ਵਿੱਚ ਆ ਦੋਸਤੋ।
ਗਰਮੀ ਵਾਲੀਆਂ ਵੱਛੀਆਂ ਅਰਕੀ ਸਾਰੀਆਂ ਹੀ। ਹਾਂਜੀ ਹਾਂਜੀ, ਹਾਂ, ਢਿੱਲਾਂ ਢੁੱਲਾਂ ਵਰੀਆਂ, ਇੱਧਰ ਦੇਖੋ ਭਾਜੀ ਵੱਛੀ ਦੀਆਂ, ਇੱਕ ਹਫ਼ਤਾ ਲਾਏ ਨਾ ਵੱਛੀ ਨੇ।
ਤੇ ਹੂੰ ਦੇਖੋ ਭਾਜੀ, ਠੀਕ ਹੈ ਜੀ। ਤੇ ਅੱਗੇ ਆਪਣੇ ਕੋਲ ਜਿਹੜਾ ਗੋਪੀ ਇਹ ਜਰਸੀ ਕ੍ਰੋਸ ਆ ਗਈ ਹੈ।
ਜਰਸੀ ਕ੍ਰਾਸ ਆ ਜੀ ਭਾਜੀ। ਹਾਂਜੀ
ਵੈੜ ਇਹ ਵੀ ਚੰਗੀ ਖਾਸੀ ਹੈ, ਵੱਡੀ ਹੈ।
ਹਾਂਜੀ ਹਾਂਜੀ
ਤੇ ਕਿਵੇਂ ਆਈ, ਮਤਲਬ ਪਿੱਛੋਂ ਕੋਈ ਰਿਕਾਰਡ, ਕੋਈ ਮਿਲਕ ਦਾ ਪਤਾ ਲੱਗਾ, ਕੋਈ ਦੱਸਿਆ ਕੀ ਹਿਸਾਬ ਕਿਤਾਬ ਸੀਗਾ?
ਹਾਂਜੀ ਭਾਜੀ, ਉਹ ਤੇ ਕਹਿੰਦੇ ਆਪਾਂ 30 ਕਿਲੋ ਚੋਂਦੇ ਰਹੇ ਆ, ਬਾਕੀ ਗਰਮੀ ਦੇ ਵਿੱਚ 26 27 28 ਕਿਲੋ ਭਰੂਗੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਦੂਜਾ ਸੂਆ ਸੂਈ ਭਾਜੀ ਐਰਕੀ ਸੂਗੀ।
ਤੇ ਸੂਆ ਹੁਣ ਕਿੰਨਵਾਂ? ਤੀਜਾ? ਦੂਜਾ, ਹਾਂ।
ਹਾਂਜੀ, ਐਰਕੀ ਦੂਜਾ ਸੂਆ। ਹਾਂਜੀ
ਲਓ ਜੀ, ਠੀਕ ਆ। ਸੋ ਵੱਡੀ ਦੋਸਤੋ ਵੈੜ ਆ, ਪਹਿਲੇ ਸੂਬੇ ਦਾ ਮਿਲਕ ਰਿਕਾਰਡ ਵੀਰਾਂ ਦਾ ਵੀ ਘੱਟੋ ਘੱਟ 25 ਤੋਂ ਪਲੱਸ ਚ ਆਇਆ। ਸੋ ਕੱਦ ਵੱਡਾ, ਬਾਕੀ ਜੰਮੀ ਪਲੀ ਪੂਰੀ ਆ, ਤੁਸੀਂ ਵੇਖੋ, ਠੀਕ ਆ ਜੀ। ਤੇ ਇਧਰੋਂ ਇੱਕ ਛਾਪ ਢਲੀ ਏ।
ਹਾਂਜੀ ਹਾਂਜੀ, ਆ ਢਲੀ ਆ।
ਹਾਂ, ਠੀਕ ਹੈ ਜੀ।
ਹਾਂਜੀ, ਠੰਡੀ ਠੰਡੀ ਵਰੀ ਭਾਜੀ, ਜਿੱਦਾਂ ਮਰਜ਼ੀ ਪਾਓ।
ਲਓ ਜੀ, ਬਾਕੀ ਵਿਰਲਾ ਵੇਖੋ, ਠੀਕ ਆ, ਵਿੱਥ ਵੁੱਥ ਚੰਗੀ ਆ ਆਪਸੀ ਥਣਾਂ ਦੀ।
ਹਾਂਜੀ, ਉਹਨਾਂ ਨੇ 4 ਤਰੀਕ ਨੂੰ ਦੇਣਾ ਆਖਿਆ ਸੀ, ਪਰ ਨਹੀਂ, ਜ਼ਿਆਦੇ ਲੈ ਜਾਣੇ ਆ। ਮੇਰੇ ਹਿਸਾਬ ਨਾਲ 4-5 ਦਿਨ ਹੀ ਲੈ ਜਾਣੇ ਵੱਛੀ ਨੇ ਅਜੇ, ਕੋਈ ਚੱਕਰ ਹੀ ਨਹੀਂ, ਸੂਣ ਦਾ ਪਰਵਾਹ ਹੀ ਕੋਈ ਨਹੀਂ ਇਹਨੂੰ ਅਜੇ।
ਠੀਕ ਹੈ ਜੀ। ਲੈ ਵੀਰ ਗੋਪੀ, ਇਹ ਇਹਨੂੰ ਤੋਰ ਦੇ ਜੇ ਕੋਈ ਲੰਮਾ ਹੈ। ਹਾਂ, ਜਰਸੀ ਕ੍ਰੋਸ ਅੰਗ ਦੇ ਵਿੱਚ ਆ ਦੋਸਤੋ, ਜਿਹੜੇ ਵੀਰ ਲੱਭ ਰਹੇ ਆ ਵੀ ਤਕਰੀਬਨ ਕੋਈ 20 ਤੋਂ ਪਲੱਸ ਵਾਲੀ ਚਾਹੀਦੀ ਆ, ਤੇ ਕ੍ਰੋਸ ਅੰਗ ਦੇ ਵਿੱਚ ਜਰਸੀ ਆ, ਪੱਖ ਵਧੇਰੇ ਜਿਹੜਾ ਜਰਸੀ ਦਾ, ਠੀਕ ਆ। ਤੇ ਕੱਦ ਪੂਰਾ, ਠੀਕ ਆ ਜੀ, ਫੁੱਲ ਵੱਡੀ ਆ, ਕੱਦ ਕਾਠ ਵੱਡਾ, ਵਜਨ ਪੂਰਾ। ਵਜਨ ਲੋਡ ਵੈਸੇ ਵੇਖਦੇ ਆ ਸਾਰੇ ਹੀ, ਤੁਸੀਂ ਜੱਜਮੈਂਟ ਕਰ ਲੈਣੀ ਆ। ਫੁੱਲ ਹੈਵੀ ਆ, ਫੁੱਲ ਵਜਨਦਾਰ। ਤਕਰੀਬਨ ਅਜੇ ਵੀ ਕੋਈ 5-4 ਦਿਨ ਲੈਂਦੀ ਆ ਜੀ।
ਹਾਂਜੀ ਹਾਂਜੀ, ਲੈ ਜਾਣੇ ਆ। ਉਹਨਾਂ ਨੇ 4 ਤਰੀਕ ਨੂੰ ਆਖਿਆ ਸੀ ਦਿਨ ਪੂਰੇ ਹੁੰਦੇ ਆ।
ਅੱਛਾ ਜੀ।
ਬਾਕੀ ਇੱਕ ਦੋ ਦਿਨ ਉੱਤੇ ਹੀ ਲੈ ਜੂਗੀ। ਰਾਜੀ ਰੂਜੀ ਚੰਗੀ।
ਠੀਕ ਹੈ ਜੀ। ਠੀਕ ਆ, ਠੀਕ ਆ। ਆਹ ਦੇਖੋ ਜੀ, ਠੀਕ ਆ। ਸੋ ਵਜਨ ਵਾਲੀਆਂ ਜਿਹੜੀਆਂ ਦੋਸਤੋ ਕਾਹਨੂੰ ਗੱਲਾਂ ਵੀ ਉਹ ਪੂਰੀ ਜਿਹੜੀ ਆ ਫੁੱਲ ਵਜਨ ਵਾਲੀ ਆ, ਵੱਡਾ ਕੱਦ ਤੇ ਸੋਹਣਾ ਮਿਲਕ ਭਰਾ ਦੂਗੀ। ਪਿਛਲੇ ਸੂਬੇ ਦੇ ਬਿਹਾਫ ਤੇ ਵੀ ਤੁਸੀਂ ਗੱਲਬਾਤ ਕਰ ਲਿਓ ਜੀ, ਠੀਕ ਆ ਜੀ। ਕੋਈ 25 ਕੁ ਪਲੱਸ ਦੀ ਦੱਸ ਰਿਹਾ ਵੀਰ, ਤੇ 25 ਕੁ 20 ਤੋਂ 25 25 ਕੁ ਲੀਟਰ ਦੀ ਤੁਸੀਂ ਐਸਟੀਮੇਟ ਰੱਖ ਕੇ ਸੌਦਾ ਕਰ ਲਿਓ। ਬਾਕੀ ਇੱਕ ਬਹਿਣੀ ਵਾਲੀ ਸਾਈਡ ਤੋਂ ਤੁਹਾਨੂੰ ਥਣ ਲੇਵਾ ਆ ਦਿਖਾ ਦਿੰਦੇ ਆਪਾਂ। ਆ ਥੋੜਾ ਜਿਹਾ ਇਹਨੂੰ ਹਿਲਾ ਦਈਏ। ਹੂੰ ਹੂੰ ਠੀਕ ਹੈ ਜੀ। ਤੇ ਅੱਛਾ ਗੋਪੀ, ਇਹਦੀ ਫਿਰ ਕੀ ਕਰਦੇ ਆ ਡਿਮਾਂਡ?
ਭਾਜੀ ਇਹਦਾ 80,000 ਕਰਦੇ ਆ।
ਅੱਛਾ, ਲੈ ਦੇ ਵਾਲੀ ਗੱਲ ਕਰੀਏ ਆਪਾਂ।
ਹਾਂਜੀ, ਛੋਟੀ ਜਿਹੀ ਗੱਲ ਕਰੀਏ।
ਮੈਂ ਨਾ ਵੀ ਕਸਰ ਕੁਸਰ ਕੱਢ ਕੇ ਵੀ ਇਹ ਨਾ ਕੋਈ ਆਖੇ ਮਹਿੰਗੀ ਹੈ।
ਭਾਈ ਗਰਮੀ ਵਾਲੀ ਚੱਲਦੀ ਆ, ਜਰਸੀ ਕ੍ਰਾਸ ਆ ਭਾਈ, ਜਿੱਦਾਂ ਮਰਜ਼ੀ ਗਰਮੀ ਵੱਧੀ ਰਵੇ।
ਆਹਾ, ਉਹ ਤਾਂ ਚੱਲ 75 ਦੀ।
75,000 ਦੀ ਭਾਜੀ ਦੇ ਦਾਂਗੇ ਆਪਾਂ। 5000 ਰੁਪਇਆ ਹੀ ਛੱਡ ਦਾਂਗੇ ਉਹਦਾ।
ਹੂੰ
ਹਾਂਜੀ, ਮੰਗਣ ਨੂੰ ਆਪਾਂ 90 ਵੀ ਮੰਗ ਸਕਦੇ ਆ, ਜਿੰਨੇ ਮਰਜ਼ੀ ਮੰਗੀਏ, ਪਰ 75,000 ਦੀ ਵੱਛੀ ਦੇਵਾਂਗੇ ਆਪਾਂ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, 75,000 ਦੀ ਇਹ ਤੁਹਾਨੂੰ ਵੈੜ ਮਿਲ ਜੂਗੀ। ਜਰਸੀ ਅੰਗ ਦੇ ਵਿੱਚ ਆ ਕ੍ਰੋਸ, ਠੀਕ ਆ। ਤੇ ਬਾਕੀ ਦੁੱਧ ਚੰਗਾ ਚਵਾਉਣ ਵਾਲੀ ਆ। ਇੱਕ ਹੁੰਦੀ ਆ ਵੀ ਉਹ ਨਾ ਕੇ ਵੀ ਕੋਈ ਥੋੜੇ ਦੁੱਧ ਚਵਾਉਣ ਵਾਲੀ ਆ, ਦੁੱਧ ਸੋਹਣਾ ਭਰਾ ਦੂਗੀ। ਬਾਕੀ ਅਡਰ ਦੀ ਕੁਆਲਿਟੀ ਤੋਂ, ਅਡਰ ਤੋਂ ਸਾਰੇ ਵੀਰਾਂ ਨੇ ਤੁਸੀਂ ਜੱਜਮੈਂਟ ਕਰ ਲੈਣੀ।
ਇੱਧਰ ਦੇਖੋ ਭਾਜੀ ਨਾੜਾ, ਇੱਧਰ ਦੇਖੋ ਦੁੱਧ ਵਾਲੀਆਂ, ਇੱਧਰ ਦੇਖੋ।
ਲਓ ਜੀ, ਮੋਟੇ ਪਾਈਪਾਂ ਵਾਂਗੂ ਜਿਹੜੀਆਂ ਨਾੜਾਂ ਨੇ ਦੋਵੇਂ ਪਾਸੇ, ਠੀਕ ਆ। 75,000 ਦੀ ਹਾਂ ਨਾ ਹੈ।
ਹਾਂਜੀ ਹਾਂਜੀ ਭਾਜੀ।
ਠੀਕ ਹੈ ਜੀ। ਲਓ ਜੀ, 75,000 ਦੀ ਇਹ ਤੁਹਾਨੂੰ ਦੋਸਤੋ ਮਿਲੂਗੀ ਯੈਸ ਨੋ ਜਿਹੜੀ 75,000 ਦੀ ਆ। ਡਿਮਾਂਡ ਬੇਸ਼ੱਕ 80 ਆ, ਚਾਹੇ ਕੁਝ ਵੀ ਵੀਰ ਆਪਦੀ ਸਮਝ ਨਾਲ ਵੇਖ ਲਿਓ। 75,000 ਹਾਂ ਨਾ, ਉਹਦੇ ਵਿੱਚੋਂ ਕੋਈ ਮਾਣ ਤਾਣ ਕੋਈ ਮੌਕੇ ਤੇ ਹੋ ਜਾਊਗਾ ਥੋੜਾ ਬਹੁਤਾ। ਤੇ ਇਹ ਨਾਗਾ ਚ ਗੋਪੀ ਆਪਣੇ ਕੋਲ ਸੀਗਾ ਮੌਜੂਦ।
ਹਾਂਜੀ ਹਾਂਜੀ, ਤਿੰਨ ਗੱਬਣਾ ਵੱਛੀਆਂ, ਇੱਕ ਸੂਈ ਸਵਾਈ ਵੱਛੀ ਭਾਜੀ।
ਹਾਂਜੀ, ਠੀਕ ਹੈ ਜੀ।
ਹਾਂਜੀ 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 ਭਾਜੀ ਜ਼ਰੂਰ।
ਤੇ ਨੰਬਰ ਕਰੀਏ ਸਾਂਝੇ ਆਪਣੇ? ਹਾਂ,
9501449299, 9501449299।
ਠੀਕ ਹੈ ਜੀ, ਠੀਕ ਹੈ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ।
ਤਾਂ ਦੋਸਤੋ, ਇਹ ਸਨ ਮੇਰੇ ਨਾਲ ਵੀਰ ਗੋਪੀ, ਠੀਕ ਆ ਜੀ। ਪਸ਼ੂ ਵਪਾਰ ਦਾ ਕੰਮ ਆ ਤੇ ਪਿੰਡ ਮੂਸੇ ਤੁਸੀਂ ਵਿਜ਼ਿਟ ਕਰਨੀ ਆ। ਇੱਕ ਵੈੜ ਜਿਹੜੀ ਬਿਲਕੁਲ ਸੂਈ ਤੁਹਾਨੂੰ ਦਿਖਾਤੀ ਆ, ਬਾਕੀ ਤਿੰਨ ਵੈੜਾਂ ਇੱਧਰ ਗੱਭਣ ਜਿਹੜੀਆਂ ਤੁਹਾਨੂੰ ਦਿਖਾਈਆਂ ਨੇ, ਕੋਈ 8-8 10-10 ਦਿਨ ਹਜੇ ਬਾਕੀ ਆ ਸੂਣ ਦੇ। ਸੋ ਚੰਗੀਆਂ ਵੈੜਾਂ ਨੇ, ਬਾਕੀ ਰੇਟ ਪੜਤਾ ਦੋਸਤੋ, ਜਿਹੋ ਜਿਹਾ ਪਸ਼ੂ ਉਹੋ ਜਿਹਾ ਰੇਟ ਭਰਨਾ ਪੈਂਦਾ, ਠੀਕ ਹੈ ਜੀ। ਉਹ ਤਾਂ ਸਾਰੇ ਵੀਰ ਸਿਆਣੇ ਆ। ਬਾਕੀ ਵੈੜਾਂ ਚੰਗੀਆਂ ਨੇ, ਠੀਕ ਹੈ ਜੀ। ਪਰ ਫਿਰ ਵੀ ਕੋਈ ਵੀਰ ਪੈਸੇ ਖਰਚ ਕਰਨੇ ਆ, ਇੱਥੇ ਆਣ ਕੇ ਤੁਸੀਂ ਆਪਣੀ ਤਸੱਲੀ ਆ ਬਣਦੀ ਸਰਦੀ ਉਹ ਜ਼ਰੂਰ ਕਰਿਆ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।